ਹੋਰ ਹੁੰਦਾ। ਜੇ ਬੇਬੇ ਬਾਪੂ ਹੋਣ ਸਿਰ ਤੇ, ਫਿਰ ਹੌਸਲਾ ਹੀ ਹੋਰ ਹੁੰਦਾ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡਾ ਪੀਆਰ ਹੋਣ ਤੋਂ ਬਾਅਦ ਆਪਣੇ ਮਾਂ-ਪਿਓ ਨੂੰ ਕੈਨੇਡਾ ਬੁਲਾਉਂਦਾ, ਤਾਂ ਦੇਖੋ ਕਿਵੇਂ ਏਅਰਪੋਰਟ ਤੇ ਜਦੋਂ ਪੁੱਤ ਆਪਣੀ ਮਾਂ ਨੂੰ ਦੇਖਦਾ ਤੇ ਭੱਜ ਕੇ ਮਾਂ ਦੇ ਪੈਰਾਂ ਵਿੱਚ ਡਿੱਗ ਪੈਂਦਾ। ਇਹ ਨੇ ਚੰਗੇ ਮਾਂ-ਪਿਓ ਦੇ ਚੰਗੇ ਸੰਸਕਾਰ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।